ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਆਪਾਂ ਨਾ ਇੱਕ ਅੱਜ ਆ ਜਿਹੜੀ ਮੇਲਿਆਂ 'ਚੋਂ ਮਿਲਦੀ ਆ ਬੇੜੀ, ਪਾਣੀ ਤੇ ਚੱਲਦੀ ਆ, ਇਹ ਅੱਜ ਆਪਾਂ ਦਿਖਾਉਂਦੇ ਆ ਚਲਾ ਕੇ। ਬੱਚਿਆਂ ਨੇ ਜਿੱਦ ਕੀਤੀ ਵੀ ਇਹ ਲੈਣੀ ਆ। ਇਹ ਦੇਖਦੇ ਆ ਵੀ ਕਿਸ ਤਰ੍ਹਾਂ ਚੱਲਦੀ ਹੈ, ਤੁਹਾਨੂੰ ਦਿਖਾਉਂਦੇ ਆ। ਤੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਇਹ ਕਿਹੜਾ ਕਿਹੜਾ ਵੀਰ ਬਚਪਨ 'ਚ ਚਲਾਉਂਦਾ ਰਿਹਾ ਆ। ਤੇ ਇਹਨੂੰ ਆਪਾਂ ਕਰਦੇ ਹਾਂ ਤਿਆਰ, ਵੀਡੀਓ ਦੇ ਨਾਲ ਬਣੇ ਰਹੋ। ਪਹਿਲਾਂ ਇਹਦੇ ਵਿੱਚ ਆਪਾਂ ਪਾਣੀ ਪਾਉਣਾ ਪੈਂਦਾ ਵਾ, ਇੱਥੇ ਬੈਕ ਸਾਈਡ 'ਤੇ ਇੱਥੇ ਪਾਣੀ ਪਾਉਣਾ ਪੈਂਦਾ ਆ ਤੇ ਪਾਣੀ ਪਾ ਕੇ ਫਿਰ ਦੇਖਦੇ ਹਾਂ ਚਲਾ ਕੇ। ਤੁਸੀਂ ਇਹਦੇ ਵਿੱਚ ਇੱਥੇ ਮੋਮਬੱਤੀ ਰੱਖ ਸਕਦੇ ਹੋ ਜਾਂ ਕਪੂਰ ਦੀ ਟਿੱਕੀ ਹੁੰਦੀ ਆ, ਕਪੂਰ ਰੱਖ ਸਕਦੇ ਜਲਾਉਣ ਵਾਸਤੇ, ਇਹਦੇ ਨਾਲ ਗਰਮ ਹੁੰਦਾ ਆ। ਸਮਰ, ਆਪਾਂ ਕੀ ਚਲਾਉਣ ਲੱਗੇ ਆ? ਬੋਟ ਚਲਾਉਣ ਲੱਗੇ ਆ। ਇਹ ਸਾਡਾ ਛੋਟਾ ਕ੍ਰੀਏਟਰ ਆ ਤੇ ਇਹ ਆਪਾਂ ਚਲਾ ਕੇ ਦੇਖਦੇ ਆ।
ये क्रिकेट खेलने के लिए नहीं है, ये कोई बोट के लिए है।
ਲਓ ਜੀ, ਇਹ ਜਲ ਗਈ ਹੈ। ਇਹ ਆਪਾਂ ਇੱਥੇ ਬੈਕ ਸਾਈਡ ਰੱਖਣੀ ਹੈ ਤੇ ਆ ਜਾਓ ਚਲਾ ਕੇ ਦੇਖਦੇ ਹਾਂ। ਆਹ ਲਓ ਜੀ, ਚੱਲ ਪਈ ਜੇ ਸ਼ਿਪ। ਇਹ ਗਰਮ ਹੋਏਗੀ ਤੇ ਸਪੀਡ ਫੜੂਗੀ। ਥੋੜ੍ਹੀ ਸਲੋ ਚੱਲ ਰਹੀ ਹੈ।
हाँ, और स्लो चल रही है, पर ज़्यादा तेज नहीं चली। अभी ये रुक गई है। अब ठीक है।
ਆਹ ਚੱਲ ਗਈ ਜੀ। ਸਮਰ, ਚੱਲ ਗਈ।
ये देखो, यहाँ से ये पीछे वाला ढक्कन है इसका। ये पीछे वाला ढक्कन, यहाँ से बहुत पानी है, फिर हम लोग अगली बार फिश अभी चला।
ਚੱਲ, ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ, ਚੱਲ ਗਈ, ਦੇਖੋ।
हेलो गाइस, मेरा नाम है सफर और ये है मेरा चाचू। हम दोनों चला रहे हैं बोट और ये बहुत तेज है, ये इसका पानी निकलाता ना।
हाँ, ऐसे चलती है।
ऐसे चलती है, पर धीरे धीरे ये चलती है। और ये है फिश और हम इसको भी चलाएंगे।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
तो ये
ਇਹ ਇਸ ਤਰ੍ਹਾਂ ਚੱਲਦੀ ਹੈ ਬੋਟ।
ਏਦਾਂ ਕਰਦੀ ਘੁੰਮ ਘੁੰਮ ਕੇ, ਪਰ ਇਹ ਫਿਸ਼ ਨੂੰ ਚਲਾਣੇ ਦੀ ਕੋਈ ਜ਼ਰੂਰਤ ਨਹੀਂ ਆ। ਇਹਦਾ ਪਟਣ ਤੋਂ ਬਾਅਦ ਏਦਾਂ।